ਹਾਂਜੀ।
ਹਾਂਜੀ।
ਸਰ, ਇਹ ਯੂਪੀ ਮੀਡੀਆ ਕੀ ਮਾਮਲਾ ਸਾਰਾ ਜੀ?
ਜਿਹੜਾ ਇਹ ਫਰੀਦਕੋਟ ਪੁਲਿਸ ਨੂੰ ਜਿਹੜੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਜਿਹੜੀ ਹੈਗੀ ਹੈ ਸਾਡੀ CIA team ਨੇ ਜਿਹੜਾ ਸੀਗਾ ਉਹ ਨਾਕਾ ਲਾਇਆ ਸੀਗਾ। ਨਾਕਾਬੰਦੀ ਦੌਰਾਨ ਜਿਹੜੀ ਹੈਗੀ ਆ ਇੱਕ ਜਿਹੜੀ ਥਾਰ ਗੱਡੀ ਜਿਹੜੀ ਹੈਗੀ ਆ ਉਹ ਸ਼ੱਕ ਦੇ ਬਣਾ 'ਤੇ ਜਿਹੜੀ ਆ ਉਹ ਚੈੱਕ ਕੀਤੀ, ਜਿਹਦੇ ਵਿੱਚੋਂ 300 ਗ੍ਰਾਮ ਹੈਰੋਇਨ ਮਿਲੀ ਆ ਤੇ ਜਿਹਦੇ ਵਿੱਚ ਸਿਟੀ ਫਰੀਦਕੋਟ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਜਿਹੜਾ ਇਹ ਵਰਿੰਦਰ ਸਿੰਘ ਉਰਫ ਬਿੰਦੂ, ਜਿਹੜਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਵਾ, ਇਹਦੇ ਨਾਲ ਸੁਰਜੀਤ ਸਿੰਘ ਜੰਗੀ, ਇਹ ਵੀ ਫਾਜ਼ਿਲਕਾ ਦਾ ਰਹਿਣ ਵਾਲਾ। ਦੋ ਦੋਸ਼ੀ ਜਿਹੜੇ ਇਹ ਕਾਬੂ ਕੀਤੇ ਆ। ਇਹਨਾਂ ਦੀ ਜਿਹੜੀ ਹੁਣ ਪੁੱਛਗਿੱਛ ਕਰਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਇਹ ਥਾਰ ਵਾਲੇ ਕਿੱਥੋਂ, ਮਤਲਬ ਕਿ ਇਹਨਾਂ ਪ੍ਰੋਫਾਈਲ ਕੀ ਹੈ?
ਜਿਹੜੀ ਥਾਰ ਗੱਡੀ ਵਾਲੀ ਜਿਹੜੀ ਮੁੱਢਲੀ ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਦੋਨੋਂ ਲੜਕੇ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ, ਇਹਨਾਂ ਤੇ ਆਲਰੇਡੀ ਪਹਿਲਾਂ ਵੀ ਚਾਰ ਚਾਰ ਮੁਕੱਦਮੇ ਜਿਹੜੇ ਐਨਡੀ ਦੇ ਤੇ ਹੋਰ ਹੀਨੀਅਸ ਕ੍ਰਾਈਮ ਦੇ ਜਿਹੜੇ ਦਰਜ ਹੈਗੇ ਆ। ਤਾਂ ਇਹ ਇੱਕ ਜਿਹੜਾ ਹੈਗਾ ਵਰਿੰਦਰ ਜਿਹੜਾ ਹੈਗਾ, ਇਹ ਜ਼ਮਾਨਤ ਤੇ ਜਿਹੜਾ ਸੀਗਾ ਉਹ ਆਇਆ ਸੀਗਾ ਤੇ ਜਿਹੜਾ ਦੂਸਰਾ ਹੈਗਾ ਸਰਜੀਤ, ਉਹ ਛੁੱਟੀ ਤੇ ਬਾਹਰ ਆਇਆ ਸੀਗਾ ਤੇ ਆ ਕੇ ਫਿਰ ਇਹ ਦੁਬਾਰਾ ਜਿਹੜਾ ਹੈਗਾ ਇਹ ਨਸ਼ੇ ਦਾ ਧੰਦਾ ਜਿਹੜਾ ਕਰ ਰਹੇ ਸੀਗੇ।
ਤੇ ਥਾਰ
ਤੇ ਜਦੋਂ ਇਹ ਕੋਈ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਆਉਣ ਤੋਂ ਬਾਅਦ ਜਿਹੜੀ ਹੈਗੀ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ।
ਗੱਡੀ ਇਹਨਾਂ ਦੀ ਆਪਦੀ ਹੈ ਕਿ ਜਾਂ ਫਿਰ
ਜਿਹੜੀ ਥਾਰ ਗੱਡੀ ਜਿਹੜੀ ਫੜੀ ਗਈ ਆ, ਉਹ ਵੈਰੀਫਾਈ ਕਰ ਰਹੇ ਆ ਉਹਦੇ ਡਾਕੂਮੈਂਟ ਚੈੱਕ ਕਰਕੇ ਵੀ ਉਹ ਕੌਣ ਹੈਗਾ ਮਾਲਕ।
ਸਰ, ਇਹ ਵੀ ਵੇਚਣ ਵੂਚਣ ਆ ਰਹੇ ਸੀ, ਕਿਵੇਂ ਸੀ, ਇੱਧਰ ਜਾਂ ਲੈਣ ਆਏ ਸੀ?
ਇਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ। ਨੈਚੁਰਲੀ ਵੀ ਉਹ ਵੇਚਣ ਹੀ ਆਏ ਹੋਣੇ।
ਕਿੱਥੋਂ ਦੇ ਨਾਲ ਸੀ ਸਰ ਇਹ?
ਫਾਜ਼ਿਲਕਾ ਦੇ ਦੋਨੋਂ ਜਣੇ ਜੀ।
ਦੋਨੇ ਪਾਸੇ।